ਅੱਜ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਵੱਲੋਂ ਸਰਦਾਰ ਸੋਹਣ ਸਿੰਘ ਠੰਡਲ ਜੀ ਦੀ ਜਿਹੜੀ ਕੰਪੇਨ ਹੈਗੀ ਆ, ਜਿਹੜੇ ਸਾਡੇ ਉਮੀਦਵਾਰ ਆ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ, ਉਹਨਾਂ ਨੂੰ ਕੰਪੇਨ ਨੂੰ ਤੇਜ਼ ਕਰਨ ਲਈ ਅੱਜ ਅ, ਟੈਂਪੂ ਅਸੀਂ ਪਿੰਡਾਂ 'ਚ, ਸ਼ਹਿਰਾਂ 'ਚ ਅਸੀਂ ਭੇਜੇ ਆ ਤੇ ਅੱਜ ਬਹੁਤ ਵੱਡਾ ਸਾਨੂੰ ਸਮਰਥਨ ਮਿਲ ਰਿਹਾ ਅ, ਪੂਰੇ ਫਗਵਾੜੇ ਦੇ ਲੋਕਾਂ ਦਾ। ਉਹਨਾਂ ਨੇ ਇੱਕ ਮਨ ਬਣਾ ਲਿਆ ਕਿ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਉੱਨੀ ਸੌ ਪਚਾਸੀ ਤੋਂ ਬਾਅਦ ਪਹਿਲੀ ਵਾਰੀ ਤਕੜੀ ਚੋਣ ਨਿਸ਼ਾਨ ਤੇ ਸ਼੍ਰੋਮਣੀ ਅਕਾਲੀ ਦਲ ਹੁਸ਼ਿਆਰਪੁਰ ਤੋਂ ਲੜਨ ਜਾ ਰਿਹਾ, ਤੇ ਲੋਕਾਂ ਨੇ ਮਨ ਬਣਾ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਐਤਕੀਂ ਵੱਡੀ ਜਿੱਤ ਦੇਣੀ ਹੈ। ਅਸੀਂ ਫਗਵਾੜੇ ਤੋਂ ਵੀ ਲੀਡ ਕਰਾਂਗੇ ਤੇ ਹੁਸ਼ਿਆਰਪੁਰ ਹਲਕੇ ਤੋਂ ਵੀ ਵੱਡੀ ਲੀਡ ਨਾਲ ਜਿੱਤਾਂਗੇ। ਤੇ ਜੋ ਸਾਨੂੰ ਅੱਜ ਪਿੰਡਾਂ 'ਚ ਸਾਡੇ ਜੋ ਹੈਗੇ ਆ ਵਰਕਰ, ਅੱਜ ਪੂਰੀ ਤਨਦੇਹੀ ਨਾਲ, ਸ਼ਹਿਰ 'ਚ ਵਰਕਰ ਪੂਰੀ ਤਨਦੇਹੀ ਨਾਲ, ਪੂਰੀ ਇਮਾਨਦਾਰੀ ਨਾਲ ਕੰਮ ਕਰ ਰਹੇ ਆ। ਤੇ ਮੈਂ ਇੱਕ ਅਪੀਲ ਵੀ ਕਰਦਾ ਤੁਹਾਨੂੰ ਸਾਰਿਆਂ ਨੂੰ ਕਿ ਚੌਵੀ ਤਰੀਕ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਹੜੇ ਸਾਡੇ ਪਾਰਟੀ ਦੇ ਪ੍ਰਧਾਨ ਹਨ, ਉਹ ਆ ਰਹੇ ਆ ਸ਼ਾਮ ਨੂੰ ਸਾਢੇ ਚਾਰ ਵਜੇ ਆਸ਼ੀਸ਼ ਕੰਟੀਨੈਂਟਲ ਗੁਪਤਾ ਪੈਲਸ। ਤੇ ਮੈਂ ਸਮੂਹ ਫਗਵਾੜਾ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਤੁਸੀਂ ਇੱਥੇ ਆ ਕੇ, ਉੱਥੇ ਪਹੁੰਚ ਕੇ ਤੁਸੀਂ ਉਹਨਾਂ ਦੇ ਵਿਚਾਰ ਸੁਣੋ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਅਜਿਹੀ ਖੇਤਰੀ ਪਾਰਟੀ ਆ ਜਿਹੜੀ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਸਕਦੀ ਆ, ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਰਾਖੀ ਕਰ ਸਕਦੀ ਆ। ਇਸ ਲਈ ਤੁਹਾਨੂੰ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਓ ਆਪਾਂ ਆਪਣੀ ਖੇਤਰੀ ਪਾਰਟੀ ਨੂੰ ਚੁਣਨ ਲਈ ਇੱਕ ਇੱਕ ਵੋਟ ਇੱਕ ਜੂਨ ਨੂੰ ਚ- ਚੋਣ ਨਿਸ਼ਾਨ ਤੱਕੜੀ ਦਾ ਬਟਨ ਦਬਾ ਕੇ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਕਾਮਯਾਬ ਕਰੋ। ਉਸ ਤੋਂ ਬਾਅਦ ਫਿਰ ਅਸੀਂ ਜੋ ਵੀ ਸਾਡਾ ਨੈਕਸਟ ਹੋਊਗਾ ਆਪਣਾ, ਇੱਕ ਜੂਨ ਨੂੰ ਜੋ ਸਾਡੇ ਵਰਕਰ ਡੋਰ ਟੂ ਡੋਰ ਕਰੂਗੇ ਤੇ ਇੱਕ ਜੂਨ ਨੂੰ ਅਸੀਂ ਅ, ਵੱਧ ਤੋਂ ਵੱਧ ਵੋਟਾਂ ਪਵਾ ਕੇ ਆਪਣੇ ਜਿਹੜੇ ਸਰਦਾਰ ਸੋਹਣ ਸਿੰਘ ਠੰਡਲ ਜੀ ਹੈਗੇ, ਉਹਨਾਂ ਨੂੰ ਜਿਤਾਵਾਂਗੇ।
ਤੁਸੀਂ ਸਰ ਪਿੰਡਾਂ ਪਿੰਡਾਂ 'ਚ ਗਏ ਆ, ਕਿੰਨਾ ਕੁ ਭਰਵਾਂ ਹੁੰਗਾਰਾ ਮਿਲਿਆ?
ਮੈਂ ਕਿਹਾ ਇਸ ਤੋਂ ਪਹਿਲਾਂ ਅਸੀਂ ਸਾਡਾ ਬੀਜੇਪੀ ਨਾਲ ਵੀ ਅਲਾਇੰਸ ਰਿਹਾ, ਸਾਡੀਆਂ ਇੰਨੀਆਂ ਭਰਵੀਆਂ ਮੀਟਿੰਗਾਂ ਤਾਂ ਉਦੋਂ ਵੀ ਨਹੀਂ ਹੁੰਦੀਆਂ ਸੀ ਜਿੰਨੀਆਂ ਭਰਵੀਆਂ ਮੀਟਿੰਗਾਂ ਇਸ ਵੇਲੇ ਹੋ ਰਹੀਆਂ, ਕਿਉਂਕਿ ਹਰ ਬੰਦਾ ਜਾਣਦਾ ਕਿ ਸ਼੍ਰੋਮਣੀ ਅਕਾਲੀ ਦਲ ਅ, ਸਮਝ ਚੁੱਕਾ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਅਜਿਹੀ ਖੇਤਰੀ ਪਾਰਟੀ ਆ ਜਿਹੜੀ ਆਪਣੇ ਪੰਜਾਬ ਦੇ ਹੱਕਾਂ ਦੀ ਰਾਖੀ ਕਰ ਸਕਦੀ ਆ। ਇਸ ਲਈ ਬਹੁਤ ਵੱਡੀ ਗਿਣਤੀ 'ਚ ਇੰਨੀ ਗਰਮੀ 'ਚ ਵੀ ਅਸੀਂ ਪਿੰਡਾਂ ਦੀਆਂ ਮੀਟਿੰਗਾਂ ਕੀਤੀਆਂ, ਤਾਂ ਇੰਨੀ ਗਰਮੀ 'ਚ ਵੀ ਅਸੀਂ ਆਪ ਖੁਦ ਹੈਰਾਨ ਆ ਕਿ ਇੰਨੀ ਗਰਮੀ 'ਚ ਹੀ ਲੋਕ ਇਕੱਠ ਆ ਕੇ ਬੈਠਦੇ ਆ ਤੇ ਸਾਡੇ ਵਿਚਾਰ ਸੁਣਦੇ ਆ। ਮੈਂ ਉਹਨਾਂ ਸਾਰੇ ਲੋਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਇੱਕ ਸਵਾਲ ਹੋਰ, ਜਿਹੜੇ ਇਸ ਵੇਲੇ ਤੁਸੀਂ ਵਾਅਦੇ ਪੂਰੇ ਮਤਲਬ ਕਹਿ ਰਹੇ ਵਾਅਦੇ, ਤਕਰੀਬਨ ਉਹ ਵਾਅਦੇ ਪੂਰੇ ਹੋਣਗੇ ਜੀ?
ਜੋ ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮੈਨੀਫੈਸਟੋ ਜਾਰੀ ਕੀਤਾ ਵਾ, ਜਿਸ ਵਿੱਚ ਅ, ਚਾਹੇ ਉਹ ਬਾਰਡਰ ਖੋਲ੍ਹਣ ਦਾ ਹੋਵੇ ਜਾਂ ਉਹ ਪੰਜਾਬ ਦੀ ਹੱਕਾਂ ਦੀ ਰਾਖੀ ਹੋਵੇ ਜਾਂ ਜੋ ਵੀ ਮਸਲੇ ਕਿਸਾਨਾਂ ਦੇ ਹੈਗੇ, ਬੰਦੀ ਸਿੰਘਾਂ ਦੇ ਹੈਗੇ ਆ, ਅਗਰ ਸਾਨੂੰ ਪੰਜਾਬ ਦੇ ਲੋਕਾਂ ਨੇ ਪੂਰਾ ਸਮਰਥਨ ਦਿੱਤਾ ਤਾਂ ਸਾਡੇ ਲੋਕ ਸਭਾ ਜਾ ਕੇ ਮੈਂਬਰ ਪਾਰਲੀਮੈਂਟ ਉਹਨਾਂ ਅ, ਗੱਲਾਂ ਤੇ ਆਵਾਜ਼ ਉਠਾਊਗੇ ਤੇ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕਿਹਾ ਕਿ ਅਸੀਂ ਪੰਜਾਬ ਦੇ ਹੱਕਾਂ ਦੀ ਰਾਖੀ ਕਰਾਂਗੇ।
ਗੱਲਬਾਤ ਕਰਨ ਲਈ ਧੰਨਵਾਦ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।